ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ। ਦੁਪਹਿਰ ਤੋਂ ਸ਼ਾਮ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ, ਪੰਜਾਬ ਦੇ ਵਿੱਚ ਮੌਸਮ ਆਉਂਦੇ 3-4 ਘੰਟੇ ਦੇ ਵਿੱਚ ਕਿਵੇਂ ਦਾ ਬਣਿਆ ਰਹੇਗਾ। ਦੁਪਹਿਰ 2 ਤੋਂ ਸ਼ਾਮ 6 ਵਜੇ ਦੀ ਗੱਲ ਕਰਾਂਗੇ ਜੀ। ਰਡਾਰ ਸਿਸਟਮ ਤੁਹਾਡੇ ਸਾਹਮਣੇ ਸੈਟਲਾਈਟ ਇਮੇਜ ਤੋਂ ਸਾਫ਼ ਦਿਖਾਈ ਦੇ ਰਿਹਾ ਕਿ ਫਿਲਹਾਲ ਕੋਈ ਵੱਡੀਆਂ ਕਾਰਵਾਈਆਂ ਪੰਜਾਬ ਦੇ ਵਿੱਚ ਦਿਖਾਈ ਨਹੀਂ ਦੇ ਰਹੀਆਂ। ਬੱਦਲਵਾਈ ਦੇ ਹਲਕੇ ਦਰਮਿਆਨਾ ਦੌਰ ਹਿਮਾਚਲ ਦੇ ਨਾਲ ਲੱਗਦੇ ਇਲਾਕੇ ਦੁਆਬੇ ਅਤੇ ਮਾਲਵੇ ਦੀ ਕੁਝ ਬੈਲਟ ਵਿੱਚ ਦਿਖਾਈ ਦੇ ਸਕਦਾ ਹੈ, ਜਿਹਦੇ ਬਾਰੇ ਆਪਾਂ ਅਗਰ ਜ਼ਿਲ੍ਹੇ ਵਾਈਜ਼ ਗੱਲ ਕਰੀਏ ਤਾਂ ਤੁਹਾਨੂੰ ਜ਼ਿਲ੍ਹੇ ਵਾਈਜ਼ ਦੱਸ ਦਿੰਦੇ ਆ ਕੀ ਕੀ ਹਾਲਾਤ ਬਣ ਸਕਦੇ ਨੇ ਜੀ। ਤੁਸੀਂ ਦੇਖ ਸਕਦੇ ਹੋ ਕਿ ਜ਼ਿਲ੍ਹੇ ਵਾਈਜ਼ ਰਿਪੋਰਟ ਤੁਹਾਨੂੰ ਦੱਸਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ ਜੀ। ਇਮੇਜ ਵਿੱਚ ਦਿਖਾਵਾਂ ਤੁਹਾਨੂੰ ਤਾਂ ਪਠਾਨਕੋਟ ਜ਼ਿਲ੍ਹਾ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੀ ਬੈਲਟ, ਜਲੰਧਰ ਦਾ ਇਲਾਕਾ ਜੀ, ਲੁਧਿਆਣੇ ਦਾ ਥੋੜ੍ਹਾ ਬਹੁਤਾ ਇਲਾਕਾ, ਇਹ ਆਉਂਦੇ ਕੁਝ ਘੰਟੇ ਦੇ ਵਿੱਚ ਬੱਦਲਵਾਈ ਦੇ ਅੰਦਰ ਆਉਂਦਾ ਦਿਖਾਈ ਦੇ ਰਿਹਾ ਹੈ। ਸੰਘਣੇ ਕਾਲੇ ਬੱਦਲਾਂ ਦੇ ਨਾਲ ਕਿਣਮਣ ਕਣੀ ਅਤੇ ਗਰਜ ਚਮਕ ਵਰਗੇ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ ਸ਼ਾਮ ਦੇ ਵੇਲੇ ਤੱਕ। ਗੱਲ ਕਰ ਲਈਏ ਤਾਂ ਸਿਸਟਮ ਤਾਂ ਇਹ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ, ਮਾਨਸਾ, ਬਠਿੰਡਾ, ਲੁਧਿਆਣੇ ਦਾ ਬਹੁਤਾ ਹਿੱਸਾ ਜੀ, ਇਹਨਾਂ ਨੂੰ ਵੀ ਥੋੜ੍ਹੇ ਕੁਝ ਘੰਟੇ ਦੇ ਵਿੱਚ ਇਹ ਕਵਰ ਕਰ ਸਕਦਾ ਹੈ। ਪਰ ਮਾਨਸਾ, ਸੰਗਰੂਰ ਤੋਂ, ਬਠਿੰਡੇ ਤੋਂ ਅੱਗੇ ਸਿਸਟਮ ਹੌਲੀ ਹੁੰਦਾ ਕਮਜ਼ੋਰ ਪੈਂਦਾ ਦਿਖਾਈ ਦੇ ਰਿਹਾ ਹੈ, ਜੋ ਕਿ ਲਗਭਗ ਸ਼ਾਮ ਦੇ 5 ਤੋਂ 6 ਵਜੇ ਤੱਕ ਆਪਣੀ ਕਾਰਵਾਈ ਕਰਦਾ ਦਿਖਾਈ ਦੇ ਸਕਦਾ ਹੈ, ਜਿਸ ਦੇ ਨਾਲ ਕਿ ਇਸ ਇਲਾਕੇ ਵਿੱਚ ਗਰਮੀ ਤੋਂ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ ਜੀ। ਕਿਣਮਣ ਕਣੀ ਦੇ ਨਾਲ ਸੰਘਣੇ ਬੱਦਲਾਂ ਦਾ ਹੋਣ ਕਾਰਨ ਧੁੱਪ ਤੋਂ ਵੀ ਇਸ ਇਲਾਕੇ ਵਿੱਚ ਰਾਹਤ ਮਿਲਦੀ ਜਾਪੇਗੀ। ਤੁਸੀਂ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰਕੇ ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਦਿਓ ਤੇ ਤੁਹਾਡੇ ਇਲਾਕੇ ਦੇ ਮੌਜੂਦਾ ਹਾਲਾਤ ਕੀ ਨੇ ਮੌਸਮ ਦੇ, ਉਹ ਲਿਖ ਦਿਓ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਇਲਾਕੇ ਦੇ ਹਾਲਾਤਾਂ ਬਾਰੇ ਪਤਾ ਲੱਗ ਸਕੇ। ਚੈਨਲ ਨੂੰ ਲਗਾਤਾਰ ਵਧੀਆ ਰਿਸਪੌਂਸ ਦੇਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ। ਬਣੇ ਰਹੋ ਨਵੀਂ ਰਿਪੋਰਟ ਦੇ ਨਾਲ ਚੈਨਲ YouTube ਵਾਲੇ ਫਾਰਮਰ ਤੇ।